ਹਾਂਜੀ।
ਰਾਜਵਿੰਦਰ ਕੌਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਮੈਂ ਜੀ ਭਾਖੜੀਆਂ ਦੀ ਰਹਿਣ ਵਾਲੀ ਹਾਂ।
ਤੇ ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਆ?
ਜੀ ਹੈ ਨਾ, ਸਾਡੀ ਸਾਂਝੇ ਖਾਤੇ ਦੀ ਜ਼ਮੀਨ ਆ, ਪ੍ਰਾਪਰਟੀ ਸਾਡੀ। ਤਾਂ ਜਿਹੜੇ ਮੇਰੇ ਸਰੀਕਾ ਭਾਈਚਾਰਾ, ਮੇਰੀ ਤਾਈ ਸੱਸ, ਚਾਚੀ ਸੱਸ ਹੋਣੀ, ਉਹ ਵਾਹੁਣ ਨੂੰ ਫਿਰਦੇ ਆ ਅਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਦਾਂ ਵਾਹਵੋ ਨਾ, ਵੀ ਸਾਨੂੰ ਸ਼ਾਮਾਂ ਨੂੰ ਬਹਿ ਕੇ ਗੱਲ ਨਿਬੇੜ ਲਵਾਂਗੇ। ਅਤੇ ਮੇਰਾ ਘਰ ਵਾਲਾ ਅਤੇ ਮੇਰਾ ਸਹੁਰਾ ਘਰ ਹੈ ਨਹੀਂ ਸੀ ਅਤੇ ਉਹਨਾਂ ਨੇ ਜੇ ਸੀ ਬੀ ਲਿਆਂਦੀ ਸੀਗੀ ਨੀਹਾਂ ਪਟਾਉਣ ਨੂੰ ਅਤੇ ਮੈਂ ਉਹਨਾਂ ਨੂੰ ਰੋਕਣ ਗਈ ਹਾਂ ਵੀ ਤੁਸੀਂ ਨੀਹਾਂ ਨਾ ਪੱਟੋ, ਵੀ ਬਹਿ ਕੇ ਸ਼ਾਮ ਨੂੰ ਗੱਲ ਨਿਬੇੜ ਲਵਾਂਗੇ। ਉੱਥੇ ਇੱਕ ਬੰਦਾ ਸੀਗਾ ਬਿੱਲੂ, ਬਲਵਿੰਦਰ ਸਿੰਘ ਨਾਮ ਉਹਦਾ, ਉਹਨੇ ਲਲਕਾਰਾ ਮਾਰਿਆ ਵੀ ਤੁਸੀਂ ਜੋ ਕਰਨਾ ਕਰੋ, ਮੈਂ ਆਪੇ ਸਾਂਭ ਲੂੰਗਾ। ਅਤੇ ਮੇਰਾ ਜਿਹੜਾ ਦੇ ਜੇਠ ਆ ਪਲਵਿੰਦਰ ਸਿੰਘ ਅਤੇ ਮੇਰਾ ਦੇਵਰ ਸਰਬਜੀਤ ਸਿੰਘ, ਉਹਨੇ ਆਣ ਕੇ ਜੀ ਮੈਨੂੰ ਗਲੋਂ ਫੜ ਲਿਆ, ਮੇਰੀ ਛਾਤੀ 'ਤੇ ਪਏ, ਆਹ ਦੇਖੋ ਮੇਰੇ ਇੱਜ਼ਤ 'ਤੇ ਪਏ। ਅਤੇ ਫਿਰ ਮੁੜ ਕੇ ਮੇਰੀ ਤਾਈ ਸੱਸ ਅਤੇ ਮੇਰੀ ਮਨਜੀਤ ਕੌਰ, ਮੇਰੀ ਜਠਾਣੀ ਹਰਜੀ ਗੁਰਜੀਤ ਕੌਰ, ਇਹਨਾਂ ਨੇ ਆਣ ਕੇ ਮੈਨੂੰ ਕੁੱਟਿਆ ਬਹੁਤ ਜ਼ਿਆਦਾ, ਮੇਰੇ ਮੁੱਕੇ ਮਾਰੇ, ਮੇਰੇ ਖੇਚਾ ਧੂਹੀ ਕੀਤੀ, ਮੇਰੇ ਬਾਲ ਤੱਕ ਇਹਨਾਂ ਨੇ ਪੱਟੇ ਅਤੇ ਮਤਲਬ ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਧੱਕਾਬਾਜ਼ੀ ਕੀਤੀ ਇਹਨਾਂ ਨੇ ਮੇਰੇ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਮਾਰ ਧੂੰ ਕੀਤੀ ਤੁਹਾਡੇ ਨਾਲ?
ਹਾਂਜੀ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਮਾਰ ਕੀਤੀ?
ਜੀ ਮੇਰੇ ਨਾਲ ਕੀਤੀ ਆ, ਚਾਰ ਪੰਜ ਬੰਦਿਆਂ ਨੇ ਮਾਰਪੀਟ ਕੀਤੀ ਹੋਈ ਆ ਉੱਥੇ।
ਤੇ
ਮੇਰੇ ਜਠਾ ਦੋ ਜਨਾਨੀਆਂ ਸੀ, ਮੇਰੀ ਜਠਾਣੀ ਮ- ਹਰ ਗੁਰਜੀਤ ਕੌਰ, ਮੇਰੀ ਤਾਈ ਮੇਰੀ ਤਾਈ ਸੱਸ ਮਨਜੀਤ ਕੌਰ ਅਤੇ ਨਾਲ ਮੇਰਾ ਉਹਨਾਂ ਦਾ ਦੇ ਮੇਰਾ ਜੇਠ ਸੀਗਾ ਪਲਵਿੰਦਰ ਸਿੰਘ, ਤਾਂ ਮੇਰਾ ਦੇਵਰ ਸਰਬਜੀਤ ਸਿੰਘ, ਤਾਂ ਨਾਲ ਉਹਨਾਂ ਦੇ ਬਿੱਲੂ ਪਲਵਿੰ ਪਲਵਿੰ ਮੇਰੇ ਹਸਬੈਂਡ ਦਾ ਨਾਮ ਹੈਗਾ ਸੇਠ ਸਿੰਘ।
ਜਨਾਨੀਆਂ ਸੀਗੀਆਂ ਜਾਂ? ਤੁਹਾ- ਤੁਹਾਡੇ ਹਸਬੈਂਡ ਦਾ ਨਾਂ ਕੀ ਹੈ? ਤੇ ਸ਼ਾਦੀ ਨੂੰ ਕਿੰਨੀ ਦੇਰ ਹੋ ਗਈ ਤੁਹਾਡੇ ਨੂੰ?
ਤੇ ਸ਼ਾਦੀ ਨੂੰ ਮੇਰੇ ਤੇਰਾਂ ਸਾਲ ਹੋ ਗਏ ਆ।
ਤੇ ਬੱਚੇ ਵਗੈਰਾ ਕਿੰਨੇ ਆ?
ਬੱਚੇ ਮੇਰੇ ਦੋ ਆ ਜੀ।
ਦੋ ਆ ਜੀ। ਤੇ ਤੁਹਾਡੇ ਸੱਸ ਸਹੁਰੇ ਦਾ ਨਾਮ ਵਗੈਰਾ ਕੀ ਆ?
ਤੇ ਮੇਰੇ ਸੱਸ ਮੇਰੇ ਸਹੁਰੇ ਦਾ ਨਾਮ ਹੈਗਾ ਕੁਲਵੰਤ ਸਿੰਘ ਅਤੇ ਮੇਰੇ ਸੱਸ ਦਾ ਨਾਮ ਹੈਗਾ ਕਰਮਜੀਤ ਕੌਰ। ਅਤੇ ਇੱਕ ਮੇਰਾ ਜਿਹੜਾ ਉੱਥੇ ਇੱਕ ਮਹੇਸ਼ੀ ਠੇਕੇਦਾਰ ਆ, ਜਿਹਨੇ ਨੀਹਾਂ ਪਟਵਾਈਆਂ ਕਹਿ ਕੇ, ਉਹਨੇ ਵੀ ਮੇਰੇ ਨਾਲ ਬਹੁਤ ਧੱਕੇਬਾਜ਼ੀ ਕੀਤੀ। ਅਤੇ ਮੈਂ ਚਾਹੁੰਦੀ ਹਾਂ ਵੀ ਜਿਹੜਾ ਜੇ ਸੀ ਬੀ ਵਾਲਾ ਵੀ ਸੀਗਾ, ਮੈਂ ਉਹਨੂੰ ਵੀ ਕਿਹਾ ਸੀ, ਭਾਅ ਜੀ ਇੱਥੇ ਕੰਮ ਰੋਕਦੇ, ਸਾਡਾ ਕੰਮ ਵਧਿਆ ਹੋਇਆ ਆ, ਵੀ ਤੁਸੀਂ ਬ ਬਾਅਦ ਵਿੱਚ ਕਰੋ ਜੋ ਨਿਬੜ ਗਈ। ਪਰ ਉਹਨੇ ਵੀ ਜੇ ਸੀ ਬੀ ਨਹੀਂ ਰੋਕੀ, ਉਹਨੇ ਨੀਹਾਂ ਪੱਟਣੀਆਂ ਸ਼ੁਰੂ ਕਰ ਦਿੱਤੀਆਂ।
ਤੇ ਇਹ ਹੋਇਆ ਕਦੋਂ ਹਾਦਸਾ?
ਜੀ ਇਹ ਕੱਲ੍ਹ ਦੁਪਹਿਰੇ ਹੋਇਆ।
ਤੇ ਤੁ- ਤੁਸੀਂ ਦਾਖਲ ਕਦੋਂ ਹੋਏ ਆ ਇੱਥੇ?
ਜੈਸੇ ਕੱਲ੍ਹ ਸ਼ਾਮੀ ਦਾਖਲ ਹੋਈ, ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਬਹੁਤ ਸੀਗਾ। ਅਤੇ ਇਹ ਜਿੱਦਾਂ ਮੈਂ ਫੋਨ ਨਹੀਂ ਚੱਕਿਆ, ਮੇਰੇ ਘਰ ਵਾਲੇ ਨੇ ਕੀਤਾ ਸੀ ਅਤੇ ਉਹਨੇ ਫਿਰ ਮੇਰੇ ਭਰਾ ਨੂੰ ਫੋਨ ਕੀਤਾ ਵੀ ਤੇਰੀ ਭੈਣ ਫੋਨ ਨਹੀਂ ਚੱਕ ਰਹੀ, ਜਾ। ਉਹ ਆਇਆ ਸੀ ਤਲਨ H D F C bank ਦੇ ਵਿੱਚ ਅਤੇ ਉਹ ਮੁੜ ਕੇ ਫਿਰ ਇੱਥੇ ਦੇਖਣ ਆਇਆ ਘਰੇ ਅਤੇ ਮੈਂ ਘਰੇ ਹੈ ਨਹੀਂ ਸੀ, ਉੱਧਰਲੇ ਪਾਸੇ ਆਇਆ ਅਤੇ ਇਹਨਾਂ ਨੇ ਮੈਨੂੰ ਮਾਰ ਕੁੱਟ ਕੇ ਰੋਡ 'ਤੇ ਲੰਮੇ ਪਾਇਆ ਹੋਇਆ ਸੀ। ਫਿਰ ਉਹਨੇ ਮੇਰੇ ਭਰਾ ਭਰਾ ਮੇਰੇ ਹਸਬੈਂਡ ਨੂੰ ਫੋਨ ਕੀਤਾ ਵੀ ਦੀਦੀ ਨੂੰ ਇੱਦਾਂ ਕੁੱਟਿਆ ਹੋਇਆ ਅਤੇ ਉਹ ਕਹਿੰਦਾ ਤੈਨੂੰ ਫਗਵਾੜੇ ਲਿਆ। ਅਤੇ ਮੇਰਾ ਇਹਨਾਂ ਨੇ ਫੋਨ ਵੀ ਖਿੱਚ ਲਿਆ ਸੀਗਾ ਮੇਰੇ ਦੇਵਰ ਨੇ, ਸਰਬਜੀਤ ਸਿੰਘ ਨੇ। ਤਾਂ ਫਿਰ ਉਹ ਜਦੋਂ ਉਹ ਤੁਰਨ ਲੱਗਾ, ਉਹਨੇ ਆਪਣੀ ਜੇਬ 'ਚ ਫੋਨ ਕੱਢ ਕੇ ਮੇਰੇ ਭਰਾ ਨੂੰ ਫੜਾਇਆ।
ਤੁਹਾਡੇ ਪੇਕੇ ਕਿੱਥੇ ਆ ਜੀ?
ਜੀ ਮੇਰੇ ਪੇਕੇ ਰਾਮਾ ਮੰਡੀ।
ਰਾਮਾ ਮੰਡੀ ਜਲੰਧਰ।
ਹਾਂਜੀ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ ਸੀ ਪੁਲਿਸ ਕੰਪਲੇਂਟ, ਪਰ ਪੁਲਿਸ ਨੇ ਵੀ ਕੁਛ ਨਹੀਂ ਕੀਤਾ ਹੈਗਾ। ਵੀ ਮੈਂ ਚਾਹੁੰਦੀ ਹਾਂ ਵੀ ਮੇਰੀ ਕਾਰਵਾਈ ਵੀ ਹੋਵੇ, ਵੀ ਮੈਨੂੰ ਇਨਸਾਫ ਮਿਲੇ, ਵੀ ਜਿੰਨਾ ਮੇਰੇ ਨਾਲ ਇਹਨਾਂ ਧੱਕਾਬਾਜ਼ੀ ਕੀਤੀ ਹੈ।
ਸੇਠ ਸਿੰਘ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਪਾਖੜੀਆਂ ਦਾ।
ਕੀ ਮਾਮਲਾ ਕੀ ਅੱਜ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇਹ ਹੋਇਆ ਜੀ, ਸਾਡੇ ਘਰ ਲੜਾਈ ਹੋਈ ਆ, ਇਹਨੇ ਸਾਡੇ ਨਾਲ ਕੀਤਾ ਧੱਕਾ। ਸਾਡੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਧੱਕੇ ਨਾਲ ਜੇਸੀਬੀ ਨਾਲ ਕਹਿੰਦਾ ਉਹ ਨੀਆਂ ਪਟਾਈਆਂ ਤੇ ਜਦੋਂ ਰੋਕਿਆ ਤੇ ਰੋਕਿਆ ਤਾਂ ਮੁੜ ਕੇ ਮੇਰੇ ਘਰ ਵਾਲੀ ਨੂੰ ਕੁੱਟ ਕਟਾਪਾ ਕੀਤਾ ਇਹਨੇ। ਮੈਂ ਤਾਂ ਮੇਰਾ ਡੈਡੀ ਉੱਥੇ ਹੈ ਨਹੀਂ ਸੀਗੇ, ਅਸੀਂ ਕਿਤੇ ਕੰਮ ਗਏ ਹੋਏ ਸੀ ਤੇ ਚਾਰ ਵਜੇ ਥਾਣੇਦਾਰ ਫੋਨ ਕਰਕੇ ਕਹਿੰਦਾ ਵੀ ਤੇਰੇ ਘਰ ਵਾਲੀ ਨੂੰ ਕੁਛ ਨਹੀਂ ਹੋਇਆ ਆ ਤੇ ਜੋ ਇਹਨੂੰ ਲਿਆ ਨਹੀਂ ਨਾ ਮੁੜ ਕੇ ਤੇ ਇੱਥੇ ਕਾਰਵਾਈ ਕੀਤੀ ਜਾਊ।
ਤੇ ਥਾਣਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਤੇ ਰਾਵਲਪਿੰਡੀ ਥਾਣਾ ਪੈਂਦਾ। ਗਰੀਬ ਬੰਦਾ ਮੈਂ, ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਆ ਤੇ ਸਾਡੀ ਸੁਣਵਾਈ ਕੀਤੀ ਜਾਵੇ।
ਕਿੰਨੀ ਦੇਰ ਹੋ ਗਈ ਸ਼ਾਦੀ ਨੂੰ?
ਸ਼ਾਇਦ ਤੇਰਾਂ ਸਾਲ।
ਤੇਰਾਂ ਸਾਲ ਹੋ ਗਏ।
ਹਾਂਜੀ।
ਤੇ ਕੋਈ ਬਟਵਾਰਾ ਵਗੈਰਾ ਪਹਿਲੋਂ ਨਹੀਂ ਹੋਇਆ?
ਕੁਛ ਨਹੀਂ ਜੀ ਹੋਇਆ, ਸਾਂਝਾ ਖਾਤਾ ਸਾਡਾ, ਸਭ ਕੁਝ ਸਾਂਝਾ ਹੈ।
ਤੇ ਕੀ ਮੰਗ ਰੱਖਦੇ ਪੁਲਿਸ ਕੋਲ, ਪ੍ਰਸ਼ਾਸਨ ਕੋਲ, ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਨਜਾਇਜ਼ ਕੀਤੀ ਜਾਵੇ, ਨਜਾਇਜ਼ ਨਾ ਹੋਵੇ।